ਮੁਬਾਰਕ ਹੋਏ ਸਰਕਾਰ ਨੂੰ ਲੋਕਾਂ ਦਾ ਫਤਵਾ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਣੀ ਵੋਟ ਪਾਈ ਹੈ ਮੰਧੜੰਗ ਜੋ ਬਿਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾਂ ਡਿਬੇਟ ਦੇ ਨਾਲ ਘੱਟੋ ਘੱਟ ਉਹ ਸਾਲਾ ਬੰਦ ਹੋਗਾ ਤਾਂ ਮੈਂ ਉਮੀਦ ਕਰਦੀ ਆ ਕਿ ਲੋਕਾਂ ਦੀ ਉਮੀਦਾਂ ਜੇ ਪੂਰੇ ਉਤਰਨਗੇ ਮੈਂ ਆਸ ਕਰਦੀ ਆ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ ਕਿਉਂਕਿ ਹਾਲਾਂਕਿ ਪਿਛਲੇ 4-5 ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਟਕ ਨਹੀਂ ਸੀ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ ਮੁਬਾਰਕ ਹੋਏ ਸਰਕਾਰ ਨੂੰ ਲੋਕਾਂ ਦਾ ਫਤਵਾ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਣੀ ਵੋਟ ਪਾਈ ਹੈ ਕਿ ਸਰਕਾਰ ਤੇ ਜਿਹੜੇ ਕੰਮ ਕਾਜ ਸਿਗੇ ਲੇਕਿਨ ਜਿਸ ਤਰੀਕੇ ਦੇ ਨਾਲ ਮਨਧੜੰਗ ਜੋ ਬਿਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾ ਡਿਬੇਟ ਦੇ ਨਾਲ ਘੱਟ ਤੋਂ ਘੱਟ ਉਸ ਸਾਲਾ ਬੰਦ ਹੋਗਾ ਤਾਂ ਮੈਂ ਉਮੀਦ ਕਰਦੀ ਆ ਕਿ ਲੋਕਾਂ ਦੀ ਉਮੀਦਾਂ ਚ ਪੂਰੇ ਉਤਰਨਗੇ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈਗਾ ਮੈਂ ਆਸ ਕਰਦੀ ਆ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ ਕਿਉਂਕਿ ਹਾਲਾਂਕਿ ਪਿਛਲੇ 4-5 ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਤਕ ਨਹੀਂ ਸੀ ਦੇਖੋ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਪਾਜਬਾ ਦੇ ਨਾ ਹੀ ਉਹਦੇ ਵਿੱਚ ਕੋਈ ਸਿੱਖ ਹੈ ਨਾ ਹੀ ਉਹਦੇ ਵਿੱਚ ਕੋਈ ਜੈਨ ਜਾਂ 크ਿਸਚਨ ਜਾਂ ਮੁਸਲਮ ਹੈ ਸੋ ਮਾਈਨੋਰਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ ਲੇਕਿਨ ਇਹਨਾਂ ਘੱਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ ਖਾਸ ਤੌਰ ਸਾਡੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਦੇਸ਼ ਦਾ ਢਿੱਡ ਭਰਨ ਦਾ ਬਹੁਤ ਵੱਡਾ ਕੰਮ ਕਰਦੇ ਨੇ ਮੈਂ ਉਮੀਦ ਕਰਦੀ ਆ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਰਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ ਰਾਹੁਲ ਗਾਂਧੀ ਦੇ ਬੋਲ ਦੇ ਅੰਦਰ ਇਤਨਾ ਚਲ ਰਿਹਾ ਹੈ ਕਿ ਮੈਂ ਲਾਗੂ ਚਲੋ ਮੁਬਾਰਕ ਹੋ ਜੋ ਵੀ ਜੋ ਵੀ ਜਿੰਨੂ ਮਰਜ਼ੀ ਛੁੱਲੇ ਸਾਡਾ ਕਿਲਾਣਾ ਦੇ ਨੋ ਦੇ ਨਾਮ ਚਲੋ ਮਾੜ ਤਾਂ ਵੀ ਦੱਸ ਦੋ ਅੱਜ ਸੇਖੋ ਸਾਹਿਬ ਦੀ ਮੰਗ ਕੀਤੀ ਹੈ ਇਹ ਬਿਲਕੁਲ ਸਭ ਮਾੜ ਦੇ ਲੋਕਾਂ ਨੇ ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ ਹੈ ਵਧਾਈ ਤਾਂ ਮੈਨੂੰ ਦੇਣੀ ਸੀਗੀ ਲੇਕਿਨ ਗਿਫਟ ਆਪ ਹੀ ਲੈ ਗਏ ਇਹਨਾਂ ਨੇ ਸੇਖੋ ਸਾਹਿਬ ਦੀ ਮੰਗ ਕੀਤੀ ਸੀ ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ ਉਸ ਘਾਟ ਨੂੰ ਸਾਡੇ ਜਿੱਥੇ ਜਜ਼ਾਰੂ ਵਕਰਾ ਨੇ ਮੂੰਹ ਤੋੜ ਜਵਾਬ ਦਿੱਤਾ ਤੇ ਇਸ ਮੂੰਹ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸੇਖੋ ਸਾਹਿਬ ਦਾ ਸੀਗਾ ਜਿਨ੍ਹਾਂ ਨੇ ਮਸਾ 10 ਦਿਨ ਪਹਿਲੇ ਆ ਕੇ ਮੋਰਚਾ ਇਹੋ ਜਾਂ ਸਾਂਭਿਆ ਇਹ ਜਿੱਥੇ ਸ਼ਾਇਦ 25000 ਦੇ ਘਾਟੋਂ ਨਹੀਂ ਸੀ ਉੱਥੇ ਕੱਲੇ 250 ਚ ਆ ਕੇ ਇਹਨਾਂ ਨੇ ਹਵਾ ਦਾ ਰੁਖ ਮੋੜਿਆ ਤੇ ਰੋਕਿਆ ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸੇਖੋ ਸਾਹਿਬ ਇੱਕ ਵਾਰ ਫਿਰ ਇਸ ਹਲਕੇ ਵਿੱਚ ਆਲ ਤੇ ਇਸ ਹਲਕੇ ਦੇ ਸੇਵਾਦਾਰ ਬਣਨ ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਜ ਸਾਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋ ਸਾਹਿਬ ਨੂੰ ਐਲਾਨ ਕਰੋ ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ ਸੋ ਅੱਜ ਸੇਖੋ ਸਾਹਿਬ ਵੀ ਮੰਨ ਗਏ ਹਲਕੇ ਨੇ ਵੀ ਜਗਾਰਾ ਛੱਡਤਾ ਹੁਣ ਬਸ ਹੁਣ ਲੋਕਾਂ ਨੇ ਹੁਣ ਸੇਖੋ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ ਮੈਂਬਰੀਆ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ ਸੱਤ ਤੋਂ ਸੱਤ ਹਲਕੇ ਜਿਹੜੇ ਆਪਾਂ ਕਾਮਯਾਬ ਹੋਇਆ ਹੋਂ 9 ਤੋਂ 9 ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ